ਹਜ਼ਾਰ ਦੀ ਇਹਦੇ ਨਾਲ ਦੀ ਯਾਰ 7000
ਵੀਰੇ
ਸਾਈ ਤਾਂ ਕੱਢ
ਕੱਲੀ
ਕੀ ਚੀਜ਼ ਦਾ ਮੁੱਲ ਹੁੰਦਾ 20 ਵੀਹ ਹਜ਼ਾਰ ਦਾ ਜੰਮਦਾ ਬੱਚਾ ਹੀ ਮਿਲਦਾ।
ਸਾਈ ਤਾਂ ਕੱਢ ਸਾਈ ਤਾਂ ਕੱਢ ਲਾ ਦੇ
ਬੱਚਾ ਦਾ ਚਿੱਟੀ ਅੱਖ ਦਾ ਯਾਰ।
ਬੱਚਾ ਨੂੰ ਮਾਰਾ ਕਿਆ ਕਰ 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 ਮੈਂ ਹੁਣ ਸਲਾਹ ਵੀ ਕਰਿਆ
ਜਿਹਦੇ ਨਾਲ ਲੈਣੀ ਆ ਉਹ ਐਵਰੇਜ ਦੇ
ਉਰੇ ਤਾਂ ਆ ਜਾ
ਉਰੇ ਤਾਂ
ਉਹ ਜਰ ਐ ਕਰਿਆ ਲੈ ਤੈਨੂੰ ਮੈਂ ਫ- ਫੜਦਾ
ਅੰਕਲ ਆਪਾਂ ਨੂੰ ਗੁੰਜਾਇਸ਼ ਹੀ ਹੈ ਨਹੀਂ ਯਾਰ ਜਾਂ ਜਾਂ ਪਤਾ 4000 ਰੁਪਏ ਦੇਵਾਂਗੇ
ਤੇਰੇ ਚ ਗੁੰਜਾਇਸ਼ ਮੈਂ ਕਰ ਦੂੰ ਪੂਰੀ ਤੂੰ ਐ ਕਰ ਗੁੰਜਾਇਸ਼ ਤਾਂ ਕਿਉਂ ਨਹੀਂ ਤੇਰੇ ਚ ਤੇਰੇ ਚ ਕਿਉਂ ਨਹੀਂ ਗੁੰਜਾਇਸ਼ ਜਿਹੜਾ ਰੱਬ ਤੁਰਦਾ ਫਿਰਦਾ ਹੈ, ਜਿਹੜਾ ਤੁਰਦਾ ਫਿਰਦਾ ਨਾ ਉਹਦੀ ਗੁੰਜਾਇਸ਼ ਹੀ ਹੈ
ਉਹ ਐ ਤਾਂ ਵਾਧੂ ਆ ਬਾਪੂ
ਸਾਰੇ ਨਹੀਂ
ਸਹੀ ਦੱਸ ਬਸ ਇਹ ਇਹ ਆਪਾਂ 4000 ਰੁਪਏ ਤੋਂ ਨਾ ਦਾ ਰੁਪਿਆ ਵੱਧ ਤੇ ਨਾ ਘੱਟ ਬਸ ਇਹ ਰੇਟ ਐਂਡ ਆ
ਓਏ
ਜਮੀ ਤੈਨੂੰ
ਨਹੀਂ ਐਂਡ ਆ ਜਮਾ
ਛੱਡੀ ਛੱਡੀ
ਇੱਕ ਗੱਲ ਸੁਣ ਤੈਨੂੰ ਜਮੀ ਗੰਡੇ ਗਦੇ ਦੀ ਸਹੁੰ ਹੋ ਗਈ ਸਹੁੰ ਹੀ ਹੋ ਗਈ
ਜੋੜ ਰੌਲਾ
ਉਹ ਸੌ ਹੋ ਗਈ ਬਸ 4000 ਤੋਂ ਵੱਧ ਨਹੀਂ ਨਾ ਰੁਪਿਆ ਘੱਟ ਤੇ ਨਾ ਵੱਧ ਯਾਰ ਮੈਂ ਇਹ ਤਾਂ
ਹਾਂ ਇਹ ਅੜ ਕੇ ਨਹੀਂ ਅੜ ਕੇ ਹੀ ਸੌਦਾ ਇੱਥੇ
ਫੜ ਬਈ ਫੜ ਤੂੰ ਅੜ ਕੇ ਨਾ ਜਾ ਨਾ ਲੜ ਕੇ ਜਾ ਇਹ ਮੰਡੀ ਇਹ ਮੰਡੀ ਇਹ ਮੰਡੀ 'ਚ ਮੈਂ ਤੇਰੀ ਕਰਾਉਂ ਝੰਡੀ
ਕਹੀ ਨਹੀਂ ਮੈਂ ਕਹਿੰਦਾ ਵੀ ਚਾਰ ਨਾ ਨਾ ਮੰਡੀ ਹਾਂ ਠੀਕ ਹੈ ਸਹੀ ਗੱਲ ਹੈ
ਹੁਣ ਤੂੰ ਗੱਲ ਮੰਨ ਲੈ ਮੇਰੀ ਕਾਹਨੂੰ ਢਾਈ ਬੈਠਾ ਢੇਰੀ ਇਹ ਮੰਡੀ 'ਚ ਕਦੇ ਨਾ ਕਰੀ ਹੇਰਾ ਫੇਰੀ
ਠੀਕ ਹੈ ਫੇਰਾ ਫਿਰ ਤਾਂ ਕੋਈ ਨਹੀਂ
ਤਾਂ ਮੈਨੂੰ ਸਾਈ ਦੇ
ਸਹੀ ਦੇ ਦੇ ਬਸ।
ਤੇਰੀ ਗੱਲ ਤੇ ਮੈਂ ਰਾਂਝਾ ਚਾੜ ਕੇ ਤੋਰੂੰਗਾ ਹੁਣ ਮੁੱਕਰੀ ਨਾ ਮਾੜਾ ਮੋਟਾ ਨੈਲੇ ਤੇ ਦੇਰਾ ਮਾਰ ਜਾਂਦਾ ਹੁੰਦਾ ਹੈ।
ਹਾਂ ਬਸ।
ਢਾਈ ਦਿਨ ਭੇਡ ਦਾ ਲੇੜਾ ਵੀ ਛਾਲਾ ਮਾਰਦਾ ਹੁੰਦਾ ਹੈ।
ਉਹ ਨਹੀਂ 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 ਐਦੂ ਵੱਧ ਨਹੀਂ ਆਪਾਂ ਨੂੰ ਪੁੱਗਦੀ ਓਏ ਅੰਕਲ ਉਹ ਨਹੀਂ ਪੁੱਗਦੀ ਆਪਾਂ ਨੂੰ ਉਹ 7000 ਦੀ ਆਪਾਂ ਜੋੜੀ ਲੈਤੀ ਇਹਦੇ ਨਾਲ ਉਹ ਮੁਫਤ ਮੈਂ ਥੋੜਾ
ਖੜ ਜਾ ਓਏ ਬਾਪੂ ਮੇਰਿਆ ਫਿਰ ਤੈਨੂੰ ਮੁਫਤ ਚਕਾ ਦਿਆਂ ਮੰਨੇ ਮੈਨੂੰ ਫੇਰ ਤਾਂ ਵੀ ਮੰਨ ਮੈਨੂੰ ਮੈਂ ਰੁਪਈਏ ਭਰੂੰ ਪੱਠ ਦੇ ਆ ਵੀਡੀਓ ਸੁਣਦੀ ਐ
ਨਹੀਂ ਯਾਰ ਐ ਨਹੀਂ ਯਾਰ ਮੁਫਤ ਯਾਰ ਆਪਾਂ ਕਿਉਂ ਤੇਰਾ ਤਾਂ ਨਾ
ਫਿਰ ਮੈਂ ਮੱਥੇ ਤੇ ਹੱਥ ਤਾਂ ਸ਼ਿਵ ਜੀ ਨੇ ਮਾਰਿਆ ਸੀ ਮੈਲ ਦਾ ਬੰਦਾ ਐ ਮੈਲ ਲਾ ਕੇ ਬੁੱਤ ਬਣਾਤਾ ਪਾਰਵਤੀ ਕਹਿੰਦੀ ਕੀ ਬਣਾਤਾ ਕਹਿੰਦਾ ਬੰਦਾ ਕਹਿੰਦੀ ਫਿਰ ਇਹ ਚ ਜਾਨ ਵੀ ਪਾ ਦੇ ਤਾਂ ਜਾਨ ਪਾ ਕੇ ਅਸੀਂ ਬੰਦੇ ਬਣਾਏ ਤੇ ਇਹ ਇਤਿਹਾਸ ਸੁਣੀ ਕਿਸੇ ਤੋਂ
ਮੁੜਕਾ ਹੀ ਜਾਂਦਾ ਹੱਥ ਵੜੀ ਜਾਂਦੀ ਆ ਉੱਥੇ ਹਾਂ
ਇਹ ਹੈ ਰਾਜੂ ਦੜਬਾ
ਹਾਂ
ਨਿਬੇ ਨਿਬੇ ਰਾਜੂ ਨਿਬੇ
ਚੱਲ ਹੋਰ ਵੀ
ਐ ਮਾਰਦਾ ਹੱਥ ਮੱਥੇ ਤੇ
ਨਹੀਂ ਬਸ ਰਹਿਣ ਦੇ ਅੰਕਲ
ਹੈ ਰਾਜੂ
ਖੜ ਜਾ
ਉਹ ਨਹੀਂ ਨਹੀਂ ਰਹਿਣ ਦੇ
ਓ ਬਾਈ ਰਾਜੂ।
ਓਏ ਖੜ ਜਾ ਰੇ ਤੇਰਾ ਬੰਦਾ ਕਿਹੋ ਜਿਹਾ ਯਾਰ ਇਹੋ ਜਿਹੇ ਚੇਲੇ ਰੱਖਦਾ ਢੋਲ ਕੇ ਛੇਣੇ ਵਜਾਉਣ ਵਾਲੇ
ਚੱਲ
ਫਿਰ ਤਾਂ ਸਰ ਗਿਆ ਜੰਮ ਲਿਆ ਮਾਂ ਨੇ ਪੁੱਤ ਉਹੀ ਪਟਾਲੀ 18 ਮਹੀਨੇ ਗੁੱਤ ਉਰੇ ਆ ਬਾਈ ਬਾਈ ਤੂੰ ਵੀ ਛੱਡ ਦੇਣੀਆਂ ਜਵਾਕ ਦੀ ਇੱਜ਼ਤ ਕਰਨੀ ਹੈ।
ਚੱਲ ਕਰਾ ਫਿਰ ਜੇ ਹੁੰਦਾ ਤੁਹਾਡਾ ਹੁੰਦਾ ਤਾਂ ਕਰਾ
ਅੰਕਲ ਮੈਂ ਤਾਂ ਉੱਤੇ ਨਾ ਲਾਈ 4000
ਮੈਂ ਤਾਂ ਲਾਉਂਗਾ
ਉਹ ਆਪਣੇ ਪੜ ਤੇ ਬਾਹਰ ਆ ਯਾਰ ਨਹੀਂ ਆਪਣੇ ਪੜ ਤੇ ਬਾਹਰ ਆ ਯਾਰ
ਨਹੀਂ ਹੁਣ ਮੈਂ ਤਾਂ ਲਾਉਂਗਾ ਮੈਂ ਲਾਉਂਗਾ
ਇਹਦਾ ਐਵੇਂ ਪਤਾ ਵੀ 4000 ਦੀ ਹੈ ਨਹੀਂ।
ਮੈਂ ਹੁਣ ਲਾਉਂਗਾ ਖੜ ਜਾ ਮੈਂ ਬੰਦ ਨਹੀਂ ਕਰਦਾ ਨਾ ਬਾਪੂ ਨਾ ਕਹਿ ਮੇਰਾ ਭਰਾਈ ਹੈ ਪਤਾ ਨਹੀਂ
ਬਸ ਫਿਰ ਰਹਿਣ ਦੇ ਫਿਰ ਰਹਿਣ ਦੇ। ਉਹ ਬੰਦ ਕਰ ਦੇ ਅੰਕਲ ਉਹ ਬਾਪੂ ਬੰਦ ਕਰ ਦੇ ਹੋਰ
ਬਾਪੂ ਨਾ ਕੇ ਹੁਣ
ਪਤਾ ਨਹੀਂ ਤਾਇਆ ਚਾਚੀ ਲੱਗਦਾ ਹੋਵੇ ਉਹ ਬਾਈ ਨੂੰ ਮਨਾ
ਹੋਰ ਕੀ ਹੈ ਉਹ ਐ ਕੋਈ ਨਾ ਬੰਦ ਕਰ
ਨਹੀਂ ਇਹ ਗੁੰਜਾਇਸ਼ ਹੈ ਨਹੀਂ ਇਹਦੇ ਕੋਲੇ ਉਹ ਇਹਦੇ ਕੋਲੇ ਹੈ ਨਹੀਂ ਗੁੰਜਾਇਸ਼ ਇਹਦੇ
ਉਹ ਮਰ ਜਾ ਤਾਂ ਮਨਾ ਮੈਂ ਤੇ ਉਹਨੂੰ
ਓਏ ਆਪ- ਉਹ
ਕੋਲੇ ਮੈਨੂੰ ਦੱਸੇ ਨੇ
ਧਾਰੇ ਮੈਂ ਧਾਰੇ ਉਹ ਮੈਂ ਤੈਨੂੰ ਧਾਰੇ ਰੁਪਈਏ ਦੂੰ ਉਹ ਸੀਰੀ ਸੀਰੀ ਨੂੰ ਦੇਵਾਂਗੇ ਪੰਜੀਰੀ ਧਾਰੇ ਰੁਪਈਏ ਓਏ ਖੜ ਜਾ ਓਏ ਉਰੀ ਤਾਂ ਗੱਲ ਤਾਂ ਸੁਣ ਓਏ ਗੱਲ ਤਾਂ ਸੁਣ।
ਮੈਂ ਤਾਂ ਸੀਰੀ ਆ ਇਹਨਾਂ ਦਾ ਮੇਰੇ ਚ ਕਿੱਥੋਂ ਗੁੰਜਾਇਸ਼ ਹੈ ਯਾਰ ਹੋਰ ਕੀ ਹੈ ਯਾਰ ਤੂੰ ਰਹਿਣ ਦੇ ਬਸ ਰਹਿਣ ਦੇ ਰਹਿਣ ਦੇ। ਆ ਬਸ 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 ਰਹਿਣ ਦੇ ਓ ਅੰਕਲ ਰਹਿਣ ਦੇ
ਇਹ 4000 ਕਿਹਾ ਇਹਨੇ, ਚਾਰ ਕਿਹਾ 300 ਤੇ 4000 ਦੀ ਹੋ ਗਈ ਫੇਰ ਭੱਜ ਕਿੱਥੇ ਭੱਜੇਗਾ ਭੱਜ ਭੱਜ
ਪੂਰਾ ਕਰ ਯਾਰ ਪੂਰਾ ਕਰ।
ਉਹ ਰਹਿਣ ਦੇ ਤੂੰ ਰਹਿਣ ਦੇ ਫਿਰ ਰਹਿਣ ਦੇ ਉਹ ਰਹਿਣ ਦੇ।
ਭੱਜ ਨਾ ਹੋ ਗਈ, ਹੋ ਗਈ, ਹੋ ਗਈ। ਚੱਕ ਮੇਵਨੀ, ਚੱਕ ਮੇਵਨੀ, ਚੱਕ ਮੇਵਨੀ, ਚੱਕ ਮੇਵਨੀ, ਚੱਕ ਮੇਵਨੀ।
ਚੱਕ
ਸਾਫਾ ਖੁੱਲ ਗਿਆ ਰਾਜੂ ਦਾ ਬਈ ਜ਼ੋਰ ਮਾਰ ਮਾਰ ਕੇ।
ਆ ਤੇਰਾ ਸਕੈਨਰ ਤੇਰੇ ਗੂਗਲ ਪੇ ਕਰਾਉਣੇ ਆ ਮੜਾ ਇੱਧਰ ਆ ਸ਼ਾਮੇ ਯਾਰ
ਆ ਜਾ ਆ ਜਾ।
ਥਾਪੀ ਲਾ ਕੇ ਦਿਖਾ ਫਿਰ ਹੁਣ ਆ
ਬਾਈ ਮੜਾ ਸ਼ਾਮੇ ਆ ਜਾਓਗੇ ਮੜਾ ਇੱਧਰ ਆ ਜਾਓ
ਲੈ
ਆ ਰਾਜੂ ਮਾਰਦਾ ਛਾਲਾਂ।
ਕਾਹਦਾ ਬੜਕਾ
ਲੈ ਉਹ ਦੇਖੀ ਹਾਂ ਯਾਰ, ਕੀ ਉਹਨੂੰ ਫਰਕ ਪੈਂਦਾ, ਉਹ ਰਾਜਾ ਬੰਦਾ।
ਆ ਡਿੱਗ ਪਏ। ਇਹ ਤਾਂ ਹੈ।
ਤੂੰ ਗਰੀਬ ਆਦਮੀ, ਤੇਰਾ ਫਾਇਦਾ ਕਰਾਤਾ ਆਪਾਂ। ਕੀ ਫਰਕ ਪੈ ਗਿਆ ਉਹ ਰਾਜਾ ਬੰਦਾ
ਆ ਪੱਠ ਵੀ ਗਈ ਆ ਬਈ ਇਹਦਾ ਸੌਦਾ ਆ।
ਠੰਡਾ ਜਵਾਕ ਲਿਆਵੇਂ ਜਵਾਕ ਹੈ ਲੜਦਾ ਨਹੀਂ ਕਿਸੇ ਨਾਲ ਇਨਸਾਨ ਵਧੀਆ ਉਹ ਬਹੁਤ ਠੰਡਾ ਮੁੰ- ਮੁੰਡਾ ਹੈ ਉਹ ਉਹ ਮੰਨ ਜੂ ਉਹਨੂੰ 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 ਮੈਨੂੰ ਨਾ ਦੇ ਉਹਨੂੰ ਉਹਨੂੰ ਦੇ, ਉਹਨੂੰ ਫੜਾ।
ਲਓ ਜੀ ਕਿੰਨੇ ਦੀ ਹੋਈ ਰਾਜੂ ਦੇ ਗੱਲ ਪਾ ਤਾਂ ਸਹੀ। ਇਹਦਾ ਵੀ ਗਰੀਬ ਦਾ ਕਰ।
ਨਾ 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 ਪੱਟੇ ਜਾਵਾਂਗੇ ਪਾਣੀ ਪੀ ਕੇ ਹੋ ਗਿਆ ਬਈ ਹੋ ਗਿਆ।